Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੁੱਖਰ ਸਵਾਗਤ ਕਰਦਾ। ਅਸੀਂ ਖੜ੍ਹੇ ਹਾਂ ਸ਼ਹਿਰ ਮੋਹਾਲੀ ਦੇ ਵਿੱਚ। ਇਹ ਮੋਹਾਲੀ ਉਹ ਸ਼ਹਿਰ ਆ ਜਿੱਥੋਂ ਦੀ ਪ੍ਰਾਪਰਟੀ ਹਰ ਦਿਨ ਮਹਿੰਗਾ ਰੇਟ ਅਪਣਾ ਲੈਂਦੀ ਆ। ਕਰੋੜਾਂ ਰੁਪਏ ਤੱਕ, ਜਿਹੜੀ ਲੱਖਾਂ ਦੀ ਜਾਇਦਾਦ ਆ, ਉਹ ਮਹੀਨੇ ਸਾਲ ਬਾਅਦ ਕਰੋੜਾਂ ਤੱਕ ਪਹੁੰਚ ਜਾਂਦੀ ਹੈ। ਪਰ ਇੱਥੇ ਜੋ ਸਰਕਾਰੀ ਜ਼ਮੀਨ ਹੈ, ਸਰਕਾਰੀ ਜਾਇਦਾਦ ਆ, ਉਹ ਪ੍ਰਸ਼ਾਸਨ ਤੋਂ ਸੰਭਾਲੀ ਨਹੀਂ ਜਾ ਰਹੀ। ਇੱਕ ਵੱਡਾ ਵਿਵਾਦ ਆ। ਹੋ ਸਕਦਾ ਹੈ ਕਿ ਪੰਜਾਹ ਏਕੜ ਜ਼ਮੀਨ ਇੱਥੇ ਮਿਸਿੰਗ ਹੋਵੇ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਣ, ਹੋ ਸਕਦਾ ਪੰਜ ਏਕੜ ਹੋਵੇ, ਪਰ ਗੜਬੜ ਕੋਈ ਜ਼ਰੂਰ ਹੈ ਜਿਸ ਬਾਰੇ ਬਕਾਇਦਾ ਸਰਕਾਰ ਕੋਲ ਸ਼ਿਕਾਇਤ ਪਹੁੰਚੀ ਹੈ। ਸ਼ਿਕਾਇਤ ਕੀਤੀ ਸਤਨਾਮ ਸਿੰਘ ਦਾਊ ਨੇ। ਅੱਜ ਸਤਨਾਮ ਸਿੰਘ ਦਾਊ ਦੀ ਅਧਿਕਾਰੀਆਂ ਨਾਲ ਮੀਟਿੰਗ ਵੀ ਸੀ। ਗੱਲ ਕਰਾਂਗੇ ਕਿ ਸ਼ਿਕਾਇਤ ਕੀ ਹੈ ਤੇ ਜ਼ਮੀਨ ਜਾਇਦਾਦ ਸਰਕਾਰੀ ਕਿਹਨੇ ਦੱਬੀ ਹੋਈ ਹੈ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਤੁਸੀਂ ਕਹਿ ਰਹੇ ਹੋ ਜ਼ਮੀਨ ਸਤਾਈ ਏਕੜ ਦੀ ਗੱਲ ਕਰਦੇ ਹੋ ਕਿ ਮੋਹਾਲੀ ਦੀ ਜੋ ਇੰਡਸਟਰੀਅਲ ਏਰੀਆ ਫੇਜ਼ ਅੱਠ ਹੈ ਉਹਦੇ ਵਿੱਚ ਮਿਸਿੰਗ ਹੈ, ਪਰ ਤੁਹਾਨੂੰ ਇਹ ਵੀ ਕੋਈ ਕਨਸੋਲ ਮਿਲ ਗਈ ਕਿ ਉੱਥੇ ਕੁਝ ਕਾਰ ਗੈਰੇਜ ਬਣੇ ਹੋਏ ਨੇ, ਕੁਝ ਨਰਸਰੀਆਂ ਬਣੀਆਂ ਹੋਈਆਂ ਨੇ ਨਜਾਇਜ਼, ਹੋ ਸਕਦਾ ਪਾਰਕਾਂ ਵਾਲੀ ਥਾਂ ਹੋਵੇ, ਉਹਦੇ ਉੱਤੇ ਕਬਜ਼ਾ ਕਰ ਰੱਖਿਆ ਹੋਵੇ ਆਮ ਲੋਕਾਂ ਨੇ, ਪਰ ਸਰਕਾਰ ਉਹ ਜ਼ਮੀਨ ਖਾਲੀ ਕਰਾਉਣ ਲਈ ਕੋਈ ਕਦਮ ਨਹੀਂ ਉਠਾ ਰਹੀ।
ਜੀ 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 ਜੀ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਤੇ ਐਮਡੀ ਪੀਐਸਆਈ ਦਾ ਧੰਨਵਾਦ ਕਰਦਾ, ਕਿਉਂਕਿ ਜੇ ਫਿਲਿਪਸ ਪਲਾਟ ਸਕੈਮ ਦਾ ਪਰਚਾ ਦਰਜ ਹੋਇਆ ਤਾਂ ਇਹ ਸਾਡੀ ਸ਼ਿਕਾਇਤ ਦਾ ਆਧਾਰ ਬਣਿਆ।
ਹੂੰ
ਜਿਹੜੀ ਫਿਲਿਪਸ ਪਲਾਟ ਸਕੈਮ ਦੇ ਵਿੱਚ ਪਰਚਾ ਦਰਜ ਹੋਇਆ ਤਾਂ ਉਹਦੀ ਜਿਹੜੀ ਫਾਈਲ ਹੈ ਉਹਦੇ ਵਿੱਚ ਇੱਕ ਪੇਪਰ ਸਾਡੇ ਸਾਹਮਣੇ ਆਇਆ ਕਿ ਪੀਐਸਆਈਡੀਸੀ ਜਿਹਨੇ ਮੋਹਾਲੀ ਦਾ ਉਹ ਸੈਕਟਰ ਨੌ ਫੇਜ਼ ਨੌ ਡਿਵੈਲਪ ਕੀਤਾ, ਉਹਨੇ ਜ਼ਮੀਨ ਟ੍ਰਾਂਸਫਰ ਕੀਤੀ ਪੀਐਸਆਈਈਸੀ ਨੂੰ। ਉਹਦੇ ਵਿੱਚ ਲਿਖਦਾ ਕਿ ਫਿਲਿਪਸ ਦੇ ਕਿੰਨੇ ਕੰਪਨੀ ਦਾ ਪਲਾਟ ਹੈ, ਕਿੰਨੇ ਏਕੜ ਦਾ ਹੈ, ਸਵਰਾਜ ਦਾ ਕਿੰਨਾ ਹੈ ਤੇ ਹੋਰ ਦਾ ਕਿੰਨਾ ਹੈ। ਨਾਲ ਵਿੱਚ ਲਿਖਿਆ ਸਤਾਈ ਪੁਆਇੰਟ ਵੀਹ ਏਕੜ ਕਾਮਨ ਫੈਸਿਲਿਟੀ ਲੈਂਡ, ਉਹ ਜਿਹੜੀ ਪਾਰਕਾਂ ਸੜਕਾਂ 'ਚ ਬਣਨੀ ਹੁੰਦੀ ਹੈ। ਹੁਣ ਜਿੱਦਾਂ ਦੁੱਧ ਦਾ ਫੁੱਕਿਆ ਲੱਸੀ ਨੂੰ ਫੁੱਕਾ ਮਾਰ ਕੇ ਪੀਂਦਾ, ਸਾਨੂੰ ਪੀਐਸਆਈ ਦੇ ਘਪਲਿਆਂ ਦਾ ਪਤਾ ਹੀ ਆ ਕਿੰਨਾ ਉਜਾਗਰ ਕੀਤਾ। ਸਾਡੇ ਲੋਕ ਕਹਿੰਦੇ ਸਤਾਈ ਪੁਆਇੰਟ ਵੀਹ ਏਕੜ ਤਾਂ ਜ਼ਮੀਨ ਉੱਤੇ ਹੈ ਹੀ ਨਹੀਂ ਕੋਈ ਪਾਰਕ, ਹੋ ਸਕਦਾ ਟੋਟਿਆਂ 'ਚ ਹੋਵੇ, ਛੋਟੀ ਹੋਵੇ, ਨਾ ਹੋਵੇ, ਘੱਟ ਹੋਏ, ਵੱਧ, ਹਾਂ ਮਤਲਬ ਹੋ ਸਕਦਾ ਮੇਰੀ ਸ਼ਿਕਾਇਤ ਸੌ ਪਰਸੈਂਟ ਸੱਚ ਨਾ ਹੋਵੇ, ਪਰ ਅਸੀਂ ਸ਼ਿਕਾਇਤ ਕਰ ਦਿੱਤੀ ਉਹਨਾਂ ਪੇਪਰਾਂ ਦੇ ਆਧਾਰ ਤੇ, ਸ਼ੱਕ ਦੇ ਆਧਾਰ ਤੇ ਕਿ ਸਤਾਈ ਪੁਆਇੰਟ ਵੀਹ ਏਕੜ ਜ਼ਮੀਨ ਮਿਸਿੰਗ ਹੈ।
ਹੂੰ ਕਾਗਜ਼ਾਂ 'ਚ ਪਾਰਕ ਵਿਖਾਏ। ਹੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਤਾਈ ਏਕੜ ਜ਼ਮੀਨ ਮਿਸਿੰਗ?
ਨਹੀਂ, ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਨਾ, ਜਿਹੜੀ ਫਿਲਿਪਸ ਦੀ ਫਾਈਲ ਹੈ ਉਹ ਸਾਡੇ ਕੋਲ ਹੈਗੀ ਹੈ, ਜਿਹੜੀ ਕੋਰਟ ਦੇ ਵਿੱਚ ਪੇਪਰ ਲੱਗੇ ਆ ਜਾਂ ਕਿਧਰੇ ਹੋਰ ਲੱਗੇ, ਉਹਦੇ 'ਚ ਪੇਪਰ ਹੈ।
ਹੂੰ ਉਹਦੇ ਵਿੱਚ ਕੀ ਹੈ? ਉਹ 'ਚ ਕੀ ਲਿਖਿਆ?
ਉਹ 'ਚ ਲਿਖਿਆ ਹੈ ਕਿ ਫਿਲਿਪਸ ਨੂੰ ਮੰਨ ਲਓ ਮੇਰੇ ਯਾਦ ਨਹੀਂ ਪੱਚੀ ਏਕੜ, ਸਵਰਾਜ ਨੂੰ ਵੀਹ ਏਕੜ, ਟੋਟਲ ਏਰੀਆ ਕਿੰਨਾ ਸੀਗਾ ਇੱਕ ਸੌ ਉਨਾਹਠ ਏਕੜ।
ਹੂੰ
ਇੱਥੇ ਵੀ ਗੜਬੜ ਹੈ।
ਓਕੇ,
ਜਿਹੜੀ ਉੱਨੀ ਸੌ ਇਕਿਆਸੀ ਜਦੋਂ ਜ਼ਮੀਨ ਲਈ ਹੈ ਉਦੋਂ, ਹਾਂ ਅਕਵਾਇਰ ਕੀਤੀ ਹੈ, ਉਦੋਂ ਦੇ ਨੋਟੀਫਿਕੇਸ਼ਨ ਦੇ ਵਿੱਚ ਜ਼ਮੀਨ ਲਿਖੀ ਹੈ ਇੱਕ ਸੌ ਇਕਵੰਜਾ ਏਕੜ।
ਅਕਵਾਇਰ ਕੀਤੀ ਹੈ। ਓਕੇ
ਜਿਹੜੀ ਹੁਣ ਪੀਐਸਆਈ ਈਸੀ ਕਹਿੰਦੀ ਹੈ ਅਸੀਂ ਡਿਵੈਲਪ ਕੀਤਾ ਏਰੀਆ ਇੱਕ ਸੌ ਸੱਠ ਏਕੜ।
ਓਕੇ
ਫਿਰ ਮੈਂ ਕਹਿ ਰਿਹਾ ਵੀ ਉਦੋਂ ਤੋਂ ਆਈ ਇੱਕ ਸੌ ਇਕਵੰਜਾ ਏਕੜ, ਹੁਣ ਇੱਕ ਸੌ ਸੱਠ ਕਿੱਦਾਂ ਬਣ ਗਈ, ਨੌ ਏਕੜ ਕਿਵੇਂ ਵੱਧ ਗਈ?
ਓਕੇ।
ਕੋਈ ਨਾ ਕੋਈ ਗੜਬੜ ਹੈ। ਉਹ ਨੋਟੀਫਿਕੇਸ਼ਨ ਵੀ ਮੇਰੇ ਕੋਲ ਹੈਗੀ ਹੈ ਤੇ ਮੈਂ ਦਿਖਾ ਕੇ ਵੀ ਆਇਆ ਐਮਡੀ।
ਕਈ ਵਾਰੀ ਕੋਈ ਰਸਤਿਆਂ ਦੀ ਵੀ ਥਾਂ ਹੁੰਦੀ ਹੈ, ਕਿਤੇ ਉਹ ਨਾ ਹੋਵੇ ਵਿੱਚ।
ਕੁਝ ਵੀ ਹੋ ਸਕਦਾ। ਹੁਣ ਘਪਲਾ ਅਸਲ ਵਿੱਚ ਕੀ ਹੈ, ਹੋ ਸਕਦਾ ਸਤਾਈ ਏਕੜ ਨਾ ਨਿਕਲੇ, ਸੱਤ ਏਕੜ ਨਿਕਲੇ, ਅੱਧਾ ਏਕੜ ਨਿਕਲੇ।
ਓਕੇ,
ਹੁਣ ਫਿਰ ਕਿਸੇ ਹੋਰ ਬੰਦੇ ਨੇ ਵੀ ਸ਼ਿਕਾਇਤ ਕੀਤੀ ਇਹ ਸਤਾਈ ਏਕੜ ਦੀ, ਉਹ ਸ਼ਿਕਾਇਤ ਪਿਛਲੀ ਐਮਡੀ ਨੇ ਦਾਖਲ ਦਫ਼ਤਰ ਕਰ ਦਿੱਤੀ, ਖਤਮ ਕਰ ਦਿੱਤੀ।
ਓਕੇ।
ਉਹਦੇ 'ਚ ਸੀਰੀਅਲ ਨੰਬਰ ਸੱਤ ਤੇ ਲਿਖਿਆ ਹੋਇਆ ਕਿ ਤੁਹਾਡੇ ਪੀਐਸਆਈਸੀ ਦੇ ਅਫਸਰਾਂ ਨੇ ਜ਼ਮੀਨਾਂ ਠੇਕੇ ਤੇ ਦਿੱਤੀਆਂ ਹੋਈਆਂ, ਉੱਥੇ ਕੁਝ ਕਾਰ ਗੈਰਾਜ ਹੈ ਅੱਠ ਦਸ, ਨਾਲ ਉੱਥੇ ਦੁਕਾਨਾਂ ਹੈ ਬਣੀਆਂ ਹੋਈਆਂ, ਨਾਲ ਉੱਥੇ ਮੰਦਿਰ ਬਣਿਆ ਹੋਇਆ, ਤੀਹ ਚਾਲੀ ਕਮਰੇ ਬਣੇ ਹੋਏ ਆ, ਵੀ ਇਹ ਤੁਹਾਡੇ ਅਫਸਰਾਂ ਨੇ ਠੇਕੇ ਦਿੱਤੀਆਂ ਹੋਈਆਂ, ਚਾਲੀ ਸਾਲ ਹੋ ਗਏ, ਤੀਹ ਸਾਲ ਹੋ ਗਏ, ਇਹ ਹੈਗੀ ਉਹਦੇ ਵਿੱਚ ਪੇਪਰਾਂ 'ਚ।
ਅੱਛਾ। ਹੂੰ।
ਤਾਂ ਪੀਐਸਆਈਸੀ ਦੇ ਪੁਰਾਣੇ ਐਮਡੀ ਨੇ ਜਿਹੜੀ ਰਿਪੋਰਟ ਫਾਈਲ ਕੀਤੀ ਹੈ, ਉਹ 'ਚ ਲਿਖਿਆ ਹੋਇਆ ਇਹ ਜ਼ਮੀਨ ਜਿਹੜੀ ਹੈ ਇਹ ਸਾਡੀ ਨਹੀਂ ਹੈ, ਇਹ ਗਮਾਡਾ ਦੇ ਨਾਲ ਸੰਬੰਧਿਤ ਹੈਗੀ ਹੈ, ਕਿਸੇ ਹੋਰ ਡਿਪਾਰਟਮੈਂਟ ਨਾਲ।
ਓਕੇ।
ਉਹ ਚਿੱਠੀ ਲਿਖੀ ਉਧਰ ਨੂੰ ਭੇਜ ਦਿੱਤੀ।
ਹੂੰ।
ਹੁਣ ਮੈਂ ਕਹਿ ਰਿਹਾ ਹੈ ਤਾਂ ਨਜਾਇਜ਼ ਹੈ, ਹੈ ਪੰਜਾਬ ਸਰਕਾਰ ਦੀ ਹੈ।
ਬਿਲਕੁਲ
ਮੈਂ ਇੱਕ ਸਧਾਰਨ ਬੰਦਾ ਹੈ, ਮੈਨੂੰ ਦੇਖਣ ਨੂੰ ਗਰਾਜ, ਕਾਰ ਗਰਾਜ, ਦੁਕਾਨਾਂ, ਮੰਦਿਰ ਵਗੈਰਾ ਵਗੈਰਾ ਨਜ਼ਰ ਆ ਰਹੇ ਆ, ਤੇ ਉਹ ਪੰਜਾਬ ਸਰਕਾਰ ਦੀ ਹੈ। ਤੇ ਪੀਐਸਆਈਸੀ ਦੇ ਪੁਰਾਣੇ ਐਮਡੀ ਨੇ ਲਿਖਤਾ ਇਹ ਸਾਡੀ ਨਹੀਂ, ਕਿਸੇ ਹੋਰ ਡਿਪਾਰਟਮੈਂਟ ਦੀ ਹੈ। ਇਹਦਾ ਮਤਲਬ ਦੋਸ਼ੀ ਬਰੀ ਤਾਂ ਨਹੀਂ ਹੋ ਗਿਆ, ਜ਼ਮੀਨ ਤਾਂ ਹੈਗੀ ਹੈ।
ਬਿਲਕੁਲ
ਉੱਥੇ ਦੋ ਨਰਸਰੀਆਂ ਏਅਰਪੋਰਟ ਰੋਡ ਤੇ, ਉਹ ਇੱਕ ਏਕੜ ਹੋ ਸਕਦੀਆਂ, ਅੱਧਾ ਏਕੜ ਹੋ ਸਕਦੀਆਂ, ਦੋ ਏਕੜ ਹੋ ਸਕਦੀਆਂ, ਉਹ ਨਰਸਰੀਆਂ ਵੀ ਹੈਗੀਆਂ। ਹੁਣ ਨਰਸਰੀਆਂ ਦਾ ਮਾਲਕ ਕੌਣ ਹੈ? ਸਰਕਾਰ ਦਾ ਕਿਹੜਾ ਡਿਪਾਰਟਮੈਂਟ ਮਾਲਕ ਹੈ ਜਾਂ ਪ੍ਰਾਈਵੇਟ ਬੰਦੇ ਦੀਆਂ? ਗਰਾਜ ਦੇ ਕੌਣ ਮਾਲਕ ਹੈ, ਜਾਂ ਪ੍ਰਾਈਵੇਟ ਬੰਦੇ ਦੀਆਂ, ਜਾਂ ਕਿਸੇ ਪਿੰਡ ਦੀ ਪ੍ਰਾਪਰਟੀ ਹੈ, ਦੁਕਾਨਾਂ ਦੇ, ਮੰਦਿਰ ਦੇ? ਇਹ ਤਾਂ ਹੋ ਗਈ ਗੱਲ ਵੀ ਇਸ ਤਰ੍ਹਾਂ ਕੁਛ ਨਾ ਕੁਛ ਤਾਂ ਉੱਥੇ ਗੜਬੜ ਹੈ। ਇਹ ਹੁਣ ਜੇ ਗੱਲ ਕਰੀਏ ਜਿਹੜੇ ਸ਼ੋਰੂਮ ਆ ਉੱਥੇ ਬਣੇ ਹੋਏ, ਪੰਜ ਸੱਤ ਕਰੋੜ ਦਾ ਇੱਕ ਸ਼ੋਰੂਮ ਹੈ ਬਣ ਸਕਦਾ, ਇੱਥੇ ਕਾਰ ਗਰਾਜ ਹੈ। ਜੇ ਉਹ ਪੰਜਾਬ ਸਰਕਾਰ ਦੇ ਕਿਸੇ ਡਿਪਾਰਟਮੈਂਟ ਦੀ, ਨੁਕਸਾਨ ਤਾਂ ਪੰਜਾਬ ਸਰਕਾਰ ਦਾ ਹੋ ਰਿਹਾ।
ਬਿਲਕੁਲ।
ਇਹ ਇਹ ਸਾਡੀ ਸ਼ਿਕਾਇਤ ਦਾ ਆਧਾਰ ਹੈਗਾ। ਸਤਾਈ ਨਹੀਂ ਨਿਕਲੇਗੀ, ਦੋ ਦੋ ਏਕੜ ਨਿਕਲ ਜਾਏਗੀ, ਪੰਜ ਏਕੜ ਨਿਕਲ ਜਾਏਗੀ। ਹੋਰ ਗੱਲ ਫਿਰ ਪੀਐਸਆਈ ਦੇ ਅਧਿਕਾਰੀਆਂ ਨੇ ਮੌਜੂਦਾ ਐਮਡੀ ਮੈਡਮ ਬਲਦੀਪ ਕੌਰ ਨੂੰ ਇਹ ਪੁਰਾਣੀ ਸ਼ਿਕਾਇਤ ਦੱਸੀ ਨਹੀਂ।
ਅੱਛਾ।
ਅੱਜ ਜਦੋਂ ਮੀਟਿੰਗ ਹੋਈ, ਉਹ ਮੀਟਿੰਗ 'ਚ ਮੇਰੇ ਸਾਡੇ ਸੋਰਸ ਦੇ ਰਾਹੀਂ ਸ਼ਿਕਾਇਤ ਦੀ ਕਾਪੀ ਮੇਰੇ ਕੋਲ ਆ ਗਈ, ਦਾਖਲ ਦਫ਼ਤਰ ਕੀਤੇ ਹੋਏ ਕੁਮਾਰ ਅਮਿਤ ਦੇ ਸਾਈਨਾਂ ਵਾਲੀ ਕਾਪੀ ਵੀ ਆ ਗਈ ਐਮਡੀ ਦੀ। ਉਹ ਮੈਂ ਮੈਡਮ
ਦਾਖਲ ਦਫ਼ਤਰ ਕਿਉਂ ਕੀਤੀ ਉਹਨਾਂ ਨੇ, ਕੀ ਪਲੀ ਲਈ?
ਕੁਝ ਵੀ ਨਹੀਂ ਲਿਖਤਾ ਵੀ ਪੂਰੀ ਹੈ, ਤੇ ਆ ਜਿਹੜੀ ਬਾਕੀ ਤੁਸੀਂ ਆਰੋਪ ਲਾ ਰਹੇ ਇਹ ਸਾਡੀ ਨਹੀਂ, ਕਿਸੇ ਹੋਰ ਡਿਪਾਰਟਮੈਂਟ ਦੀ ਹੈ।
ਚਾਹੀਦਾ ਸੀ ਉਸ ਡਿਪਾਰਟਮੈਂਟ ਨੂੰ ਲਿਖਣਾ ਕਿ ਤੁਹਾਡੀ ਜ਼ਮੀਨ ਹੈ ਇਹ ਕਢਾਓ।
ਹਾਂ, ਉਹ ਕਹਿੰਦੇ ਸੀ ਲਿਖਤਾ, ਮੈਂ ਹੁਣ ਦੇ ਐਮਡੀ ਨੇ ਲਿਖ ਵੀ ਦਿੱਤਾ, ਹੁਣ ਦੇ ਐਮਡੀ ਨੇ ਲਿਖ ਦਿੱਤਾ।
ਅੱਛਾ।
ਪਰ ਮਜ਼ੇਦਾਰ ਗੱਲ ਇਹ ਹੈ, ਮੈਂ ਸਮਝਦਾ ਵੀ ਕਾਲੀਆਂ ਭੇਡਾਂ ਹਾਲੇ ਵੀ ਪੀਐਸਆਈਸੀ ਬੈਠੀਆਂ। ਤਾਂ ਜਦੋਂ ਮੈਂ ਐਮਡੀ ਸਾਹਿਬ ਨਾਲ ਗੱਲ ਕੀਤੀ, ਐਮਡੀ ਸਾਹਿਬ ਦੇ ਉਹ ਸ਼ਿਕਾਇਤ ਧਿਆਨ 'ਚ ਹੈ ਹੀ ਨਹੀਂ ਸੀ।
ਅੱਛਾ।
ਜਦੋਂ ਸਾਰੀ ਰਿਪੋਰਟ ਤਿਆਰ ਕੀਤੀ, ਸਰਵੇ ਕੀਤਾ, ਤਾਂ ਐਮਡੀ ਸਾਹਿਬ ਨੂੰ ਕਿਸੇ ਨੇ ਰਿਪੋਰਟ ਦੱਸੀ ਨਹੀਂ ਹੈ ਕਿ ਉਹ 'ਚ ਕੁਝ ਗੱਲਾਂ ਨੈਗੇਟਿਵ ਆ ਰਹੀਆਂ ਸੀ। ਇਹ ਇਹ ਆਪਣੇ ਧਿਆਨ 'ਚ ਹੈਗਾ। ਹੋਰ ਮੈਂ ਗੱਲਾਂ ਕੀਤੀਆਂ, ਫਿਰ ਜਿੱਦਾਂ ਜਿੱਦਾਂ ਅਸੀਂ ਸਾਡੀ ਸੋਰਸਿਸ ਰਾਹੀਂ ਜਾਣਕਾਰੀ ਮਿਲਦੀ ਰਹੀ ਸੀ, ਐਮਡੀ ਸਾਹਿਬ ਦਾ ਗੱਲ ਪਹੁੰਚਾਉਂਦੇ ਰਹੇ ਆਪਣੇ ਢੰਗ ਨਾਲ, ਤਾਂ ਜੋ ਅਸੀਂ ਕਿਹਾ ਉਹਨੇ ਸਾਰਾ ਕੁਝ ਕੀਤਾ। ਅਸੀਂ ਕਿਹਾ ਡਰੋਨ ਨਾਲ ਸਰਵੇ ਕਰ ਲਓ, ਕਰ ਲਿਆ। ਅਸੀਂ ਕਿਹਾ ਜੀਪੀਐਸ ਨਾਲ ਕਰ ਲਓ, ਉਹ ਵੀ ਕਰ ਲਿਆ। ਅਸੀਂ ਕਿਹਾ ਗੂਗਲ ਮੈਪ ਜਿਹੜਾ ਗੂਗਲ ਅਰਥ ਹੈ ਉਹਨੂੰ ਖਰੀਦ ਕੇ ਸੌਫਟਵੇਅਰ ਕਰਦੇ ਹੁੰਦੇ, ਉਹ ਵੀ ਕਰ ਲਿਆ। ਉਹਦੇ ਵਿੱਚ ਉਹਨਾਂ ਆਪਣੇ ਖਾਨਾ ਪੂਰਤੀ ਪੂਰੀ ਕਰ ਦਿੱਤੀ। ਠੀਕ ਹੈ, ਮੈਡਮ ਵੱਲੋਂ ਕੋਈ ਕਮੀ ਨਹੀਂ, ਪਰ ਇੱਥੇ ਕਮੀ ਹੈ। ਅੱਜ ਮੈਂ ਉਸ ਅਫਸਰ ਨੂੰ ਕਿਹਾ ਕਿ ਮੇਰੀ ਜਾਣਕਾਰੀ ਮੁਤਾਬਕ ਜੋ ਸਾਡੇ ਸੋਰਸਿਸ ਨੇ ਦੱਸਿਆ ਕਿ ਇੱਥੇ ਪਲਾਟ ਹੈਗੇ ਆ ਬਹੁਤ ਸਾਰੇ ਇੰਡਸਟਰੀਅਲ ਪਲਾਟ, ਉੱਥੇ ਇੱਕ ਪਲਾਟ ਨੰਬਰ ਚਾਰ ਸੌ ਹੈ, ਪਲਾਟ ਨੰਬਰ ਚਾਰ ਸੌ ਏ ਤੁਹਾਡੇ ਡਿਪਾਰਟਮੈਂਟ ਦੇ ਨਕਸ਼ੇ 'ਚ ਹੈ ਨਹੀਂ, ਨਾ ਤੁਸੀਂ ਵੇਚਿਆ। ਪਲਾਟ ਨੰਬਰ ਚਾਰ ਸੌ ਇੱਕ ਇਹਦਾ ਬਈ, ਜੇ ਤੁਸੀਂ ਇੰਨੀ ਟੈਕਨੀਕਲ ਸਰਵੇ ਕਰ ਲਈ।
ਚਾਰ ਸੌ ਇਹ ਹੈਗਾ ਉੱਥੇ ਐਗਜ਼ਿਸਟ ਕਰਦਾ, ਉੱਥੇ ਕੀ ਬਣਿਆ ਹੋਇਆ?
ਹਾਂ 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 ਐਗਜ਼ਿਸਟ ਹੈਗਾ, ਉੱਥੇ ਵੀ ਕੋਈ ਫੈਕਟਰੀ ਹੈ।
ਆਪਾਂ ਕਰਦੇ ਸੀ ਡੇਰਾਬੱਸੀ ਜ਼ਮੀਨ ਦੇ ਮਾਮਲੇ ਦੀ ਗੱਲ।
ਜੀ ਜੀ
ਤੁਸੀਂ ਕਹਿ ਰਹੇ ਹੋ ਕਿ ਸੀਰੀਅਸ ਨਹੀਂ ਹੈਗੇ ਪ੍ਰਸ਼ਾਸਨਿਕ ਅਧਿਕਾਰੀ, ਕਿ ਜਿਹੜੀ ਕਣਕ ਹੈ, ਜਦੋਂ ਲੋਕ ਸ਼ਿਕਾਇਤ ਕਰਦੇ ਕਿ ਇੱਥੇ ਕਿਸੇ ਨੇ ਕਣਕ ਬੀਜ ਲਈ, ਤਾਂ ਫਿਰ ਉਹ ਜਿਹੜੇ ਹੈਗੇ ਆ ਕਾਗਜ਼ਾਂ ਦੇ ਵਿੱਚ ਲਿਖ ਦਿੰਦੇ ਆ ਕਿ ਕਣਕ ਬੀਜੀ ਆ।
ਜੀ
ਜਦੋਂ ਕੱਟਣ ਦਾ ਟਾਈਮ ਆਉਂਦਾ, ਲੋਕ ਕਹਿੰਦੇ ਇਹਨੂੰ ਕੱਟੋ ਕਿ ਸਰਕਾਰੀ ਥਾਂ ਤੇ ਬੀਜੀ ਆ, ਤਾਂ ਕਹਿੰਦੇ ਚੋਰੀ ਹੋ ਗਈ। ਉਹ ਅੱਗੇ ਫਿਰ ਗੱਲ ਉਹਦੀ ਕੋਈ ਸ਼ਿਕਾਇਤ ਚੋਰੀ ਹੋਈ ਦੀ ਕੋਈ ਐਫ ਆਈ ਆਰ ਵਗੈਰਾ ਲਿਖੀ ਜਾਂਦੀ?
ਨਹੀਂ, ਅਸੀਂ ਅਸੀਂ ਲਗਾਤਾਰ ਕਹਿੰਦੇ ਰਹਿੰਦੇ ਹਾਂ, ਹੋਈ ਵੀ ਐਫ ਆਈ ਆਰ ਵੀ ਹੋਈ ਹੈ, ਪਿਛਲੇ ਸਾਲ ਵੀ ਇਹ ਗੱਲ ਹੋਈ ਹੈ, ਉਸ ਤੋਂ ਪਿਛਲੇ ਵੀ ਗੱਲ ਹੋਈ ਹੈ। ਅੱਜ ਦੀ ਗੱਲ ਵੀ ਜੇ ਇਹ ਹੈ, ਜਦੋਂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਹੁਕਮ ਕੀਤੇ ਐਫ ਸੀ ਆਰ ਨੇ ਕਿ ਇੱਕ ਮਹੀਨੇ ਦੀ ਜ਼ਮੀਨ ਕਬਜ਼ੇ 'ਚ ਲੈ ਲੈ, ਤਾਂ ਇਹਦਾ ਮਤਲਬ ਡਿਪਟੀ ਕਮਿਸ਼ਨਰ ਨੇ ਰਖਵਾਲੀ ਕਰਵਾਉਣੀ ਉਸ ਜ਼ਮੀਨ ਦੀ।
ਹੂੰ
ਉਹ ਆਰਡਰ ਹੋਣ ਤੋਂ ਬਾਅਦ ਉਸ ਜ਼ਮੀਨ 'ਚੋਂ ਸੈਂਕੜੇ ਦਰਖਤ ਹਰੇ ਵੱਢ ਕੇ ਚੋਰੀ ਕਰਕੇ ਵੇਚੇ ਗਏ।
ਓਕੇ, ਪਰ ਹੁਣ ਦੁਬਾਰੇ ਐਫ ਸੀ ਆਰ ਨੂੰ ਪੁੱਛਿਆ ਨਹੀਂ ਵੀ ਕੀ ਕਬਜ਼ੇ 'ਚ ਹੋ ਗਈ, ਰਿਪੋਰਟ ਮੰਗੀ ਨਹੀਂ ਦੁਬਾਰੇ?
ਇਹਦਾ ਮਤਲਬ ਜੀ ਨਾ, ਦੋ ਵਾਰੀ ਹੋਲੀ, ਫਿਰ ਇੱਕ ਵਾਰੀ ਡੀਸੀ ਨੂੰ ਕਹਿਤਾ, ਤਹਿਸੀਲਦਾਰ ਡੇਰਾਬੱਸੀ ਨੂੰ ਕਹਿਤਾ ਕਬਜ਼ੇ 'ਚ ਲਓ ਐਨੇ ਦਿਨ 'ਚ। ਇਹ ਦੋ ਚਿੱਠੀਆਂ ਨਿਕਲ ਗਈਆਂ, ਕੁਛ ਵੀ ਨਹੀਂ ਹੋਇਆ।
ਓਕੇ।
ਤੇ ਜ਼ਮੀਨ ਤੇ ਉਦਾਂ ਹੀ ਮਾਈਨਿੰਗ ਹੋ ਰਹੀ ਹੈ, ਉਦਾਂ ਹੀ ਦਰਖਤ ਵੱਢੇ ਜਾ ਰਹੇ ਆ, ਉਦਾਂ ਹੀ ਫਸਲ ਬੀਜੀ ਜਾ ਰਹੀ ਹੈ। ਤੇ ਅੱਜ ਜਿਹੜਾ ਲੌਜਿਕ ਦਿੱਤਾ ਏਡੀਸੀ ਨੇ, ਏਡੀਸੀ ਜੀ ਨੇ, ਉਹ ਕਹਿੰਦਾ ਯਾਰ ਮਾਮਲਾ ਤਾਂ ਸੁਪਰੀਮ ਕੋਰਟ ਮੇ ਹੈ। ਮਤਲਬ ਸੁਪਰੀਮ ਕੋਰਟ ਨੇ ਹਾਲੇ ਰੋਕਿਆ ਤਾਂ ਹੈ ਨਹੀਂ, ਤੇ ਸੁਪਰੀਮ ਕੋਰਟ ਦੇ ਨਾਮ ਨਾਲ ਮਾਫੀਆ ਨੂੰ ਲੁਟਾਈ ਜਾਓ ਪੰਜਾਬ ਦਾ ਖਜ਼ਾਨਾ।
ਹੂੰ ਠੀਕ ਆ। ਸੋ ਇਹ ਸਨ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਦੋ ਵੱਡੇ ਜ਼ਮੀਨ ਸਕੈਂਡਲਾਂ ਬਾਰੇ ਦੱਸਿਆ। ਜ਼ਮੀਨ ਸਰਕਾਰੀ ਹੈ ਪਰ ਸਰਕਾਰ ਦਾ ਉਸ ਜ਼ਮੀਨ ਪ੍ਰਤੀ ਧਿਆਨ ਨਹੀਂ। ਸੋ ਭਾਵੇਂ ਕਿ ਮਾਮਲੇ ਦੀ ਜਾਂਚ ਜਾਰੀ ਹੈ ਤੇ ਦੂਜੇ ਮਾਮਲੇ ਦੀਆਂ ਲਗਾਤਾਰ ਸ਼ਿਕਾਇਤਾਂ ਹੋ ਰਹੀਆਂ, ਵੇਖਦੇ ਹਾਂ ਕਿ ਮੌਜੂਦਾ ਸਰਕਾਰ ਆਪਣੀ ਪ੍ਰਾਪਰਟੀ ਨੂੰ ਕਿਵੇਂ ਸੰਭਾਲੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ।